ਇੱਕ ਪਾਸੇ ਕਿਸਾਨਾਂ ਦਾ ਧਰਨਾ ਜਾਰੀ, ਦੂਜੇ ਪਾਸੇ ਪਿਆ ਮੀਂਹ ਤੇ ਆ ਗਈ ਵਿਪਦਾ ਭਾਰੀ। ਮੇਨ ਰੋਡ ਹੋਇਆ ਬੰਦ ਤਾਂ ਲੋਕ ਕੱਚਾ ਪੁਲ ਬਣਾਉਣ ਲਈ ਹੋਏ ਮਜਬੂਰ। ਭਰ ਗਿਆ ਅਸਮਾਨ ਤਾਂ ਹੁਣ ਪੁਲ ਵੀ ਹੋਇਆ ਚਕਨਾਚੂਰ।
ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਆਪਣੇ ਆਪ ਬਣਾਇਆ ਥਾ। इसमें भी दिक्कत आ रही है, इसमें भी दरखास्तां दे रखी है। नहरी महकमे ने कहा हमारी परमिशन के बगैर क्यों लगाया है।
इधर से उधर जाने में, खेतों में परेशान होने में, रोटी पानी ले जाने में, अगर आवाजाही में बिल्कुल ही दिक्कत है जी। पुलिस वाले आकर और डंडा खाया, क्यों बनाया पुल का नु, यहाँ डूब के मर जाएगा, हो जाऊगा हो जाऊगा, रास्ता कोई है नहीं तो क्या करेगा मजदूर आदमी।
ਚਾਰ ਵੋਟਾਂ ਲੈ ਕੇ ਚਲੇ ਜਾ, ਮੁੜ ਕੇ ਆਂਦੀ ਨਹੀਂ ਦੇਖਣ ਮੈਨੂੰ।
ਪਿੰਡ ਵਾਲੇ ਖੱਜਲ ਖੁਆਰ, ਕਹਿੰਦੇ ਪ੍ਰਸ਼ਾਸਨ ਵੀ ਨਹੀਂ ਲੈ ਰਿਹਾ ਸਾਰ। ਜਿਹਾਂ ਇਹਨਾਂ ਲੋਕਾਂ ਦੀਆਂ ਨਜ਼ਰਾਂ ਸਾਹਮਣੇ ਇਹਨਾਂ ਦਾ ਇੱਕੋ ਇੱਕ ਸਹਾਰਾ ਹੌਲੀ ਹੌਲੀ ਖੁਰਦਾ ਜਾ ਰਿਹਾ, ਟੁੱਟਦਾ ਜਾ ਰਿਹਾ। ਹਾਲਾਂਕਿ ਇਸ ਨੂੰ ਬਚਾਉਣ ਦੇ ਲੱਖ ਯਤਨ ਕਰ ਰਹੇ ਨੇ, ਪਰ ਕਾਮਯਾਬ ਹੁੰਦੇ ਇਹ ਨਜ਼ਰ ਨਹੀਂ ਆ ਰਹੇ। ਦਰਅਸਲ ਇੱਕ ਪਾਸੇ Shambhu Border ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਉਹਨਾਂ ਦਾ ਮੋਰਚਾ ਲਗਾਤਾਰ ਜਾਰੀ ਹੈ। ਉਹ ਗੱਲ ਵੱਖਰੀ ਹੈ ਕਿ ਹੁਣ ਹਾਈ ਕੋਰਟ ਨੇ Shambhu Border ਤੇ ਆਵਾਜਾਈ ਬਹਾਲ ਕਰਨ ਦੇ ਹੁਕਮ ਦੇ ਦਿੱਤੇ ਨੇ। ਹਾਈ ਕੋਰਟ ਵੱਲੋਂ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਅੰਦਰ ਹਾਈਵੇ ਖਾਲੀ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ। ਪਰ ਇਹ ਹਾਈਵੇ ਅਸਲ 'ਚ ਕਦੋਂ ਖਾਲੀ ਕਰਵਾਇਆ ਜਾਂਦਾ ਹੈ, ਕਦੋਂ ਆਵਾਜਾਈ ਬਹਾਲ ਹੁੰਦੀ ਹੈ, ਇਹ ਵੇਖਣ ਵਾਲੀ ਗੱਲ ਰਹੇਗੀ। ਖੈਰ, ਫਰਵਰੀ ਮਹੀਨੇ ਤੋਂ ਜਦ ਤੋਂ ਕਿਸਾਨ ਧਰਨੇ ਤੇ ਬੈਠੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਸ਼ਾਇਦ ਆਉਣ ਵਾਲੇ ਦਿਨਾਂ 'ਚ ਵੀ ਸਥਾਨਕ ਲੋਕਾਂ ਦਾ, ਪਿੰਡ ਵਾਲਿਆਂ ਤੇ ਅੰਬਾਲਾ ਜਾਂ ਸ਼ੰਭੂ ਤੋਂ ਲੁਧਿਆਣਾ ਜਾਣ ਵਾਲੇ ਮੁਸਾਫਰਾਂ ਦਾ ਸਹਾਰਾ ਬਣਿਆ ਇੱਕ ਕੱਚਾ ਪੁਲ। ਜੀ ਹਾਂ, ਦਰਅਸਲ ਹਾਈਵੇ ਬੰਦ ਪਿਆ ਸੀ ਤਾਂ ਲੋਕ ਖੱਜਲ ਖੁਆਰ ਹੋ ਰਹੇ ਸੀ, ਪਰ ਕਿਸੇ ਨੇ ਐਵੇਂ ਹੀ ਥੋੜ੍ਹਾ ਕਿਹਾ ਕਿ ਜੱਟ ਜੁਗਾੜੀ ਹੁੰਦੇ ਨੇ। ਲਾਇਆ ਜੁਗਾੜ ਤੇ ਆਪਣਾ ਕੱਚਾ ਆਰਜ਼ੀ ਪੁਲ ਕਰ ਲਿਆ ਤਿਆਰ। ਸਮੱਸਿਆ ਹੁਣ ਇਹ ਹੈ ਕਿ ਇਹ ਵੀ ਟੁੱਟਣ ਲੱਗ ਪਿਆ।
ਥੋੜੀ ਦੂਰ ਹੈ Shambhu Border ਤੋਂ ਜਿਹੜਾ ਬਣਿਆ ਹੋਇਆ ਰਸਤਾ ਹੈ, ਪੁਲ ਆ ਜਿਹੜਾ ਪੂਰੀ ਤਰ੍ਹਾਂ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਹੈ, ਕਿਉਂਕਿ ਹੈਵੀ ਗੱਡੀਆਂ ਇਸ ਤੋਂ ਨਿਕਲਦੀਆਂ ਸੀ। ਕੇਵਲ ਇੱਕ ਦੋ ਬਰਸਾਤਾਂ ਤੋਂ ਬਾਅਦ ਇਹ ਪੁਲ ਦਾ ਇਹ ਹਾਲ ਬਣ ਚੁੱਕਿਆ। ਇੱਕ ਪਾਸੇ ਤ੍ਰਿਪਲਾ ਪਿੰਡ ਆ, ਦੂਜੇ ਪਾਸੇ ਹੋਰ ਕਈ ਪਿੰਡ ਨੇ ਪੰਜਾਬ ਦੇ ਜਿਹੜੇ ਇੱਕ ਦੂਜੇ ਨੂੰ ਜੋੜਦੇ ਸਨ, ਪਰ ਹੁਣ ਇਹ ਪਿੰਡਾਂ ਵਾਲਿਆਂ ਦਾ ਵੀ ਇੱਥੋਂ ਲੰਘਣਾ ਔਖਾ ਹੋ ਚੁੱਕਿਆ। ਇਹਨਾਂ ਦੇ ਬੱਚੇ ਜਿਹੜੇ ਅੰਬਾਲੇ ਸਕੂਲ ਪੜ੍ਹਨ ਜਾਂਦੇ ਨੇ, ਇੱਥੋਂ ਕਰੀਬਨ ਵੀਹ ਤੋਂ ਪੱਚੀ ਕਿਲੋਮੀਟਰ ਉੱਪਰ 'ਚ ਹੀ ਘੁੰਮ ਕੇ ਹੁਣ ਉਹਨਾਂ ਨੂੰ ਜਾਣਾ ਪੈ ਰਿਹਾ। ਇੱਥੋਂ ਤੱਕ ਕਿ ਆਮ ਲੋਕ ਜਿਹੜਾ ਇਹ ਰਸਤੇ ਦਾ ਇਸਤੇਮਾਲ ਕਰਦੇ ਸੀ ਲੁਧਿਆਣਾ ਤੋਂ ਆਉਂਦਿਆਂ ਹੋਇਆਂ, ਜੇਕਰ ਉਹਨਾਂ ਨੇ ਅੰਬਾਲਾ ਜਾਣਾ ਹੁੰਦਾ ਸੀ, ਤੇ ਹੁਣ ਇਹ ਵੀ ਪੂਰੀ ਤਰ੍ਹਾਂ ਟੁੱਟਣ ਤੋਂ ਬਾਅਦ ਕਨੈਕਟੀਵਿਟੀ ਟੁੱਟ ਚੁੱਕੀ ਹੈ ਤੇ ਹੁਣ ਅੰਬਾਲਾ ਜਾਣਾ ਵੀ ਇੱਕ ਲੰਬਾ ਪ੍ਰੋਜੈਕਟ ਬਣ ਚੁੱਕਿਆ। ਇੱਥੋਂ ਤੱਕ ਕਿ ਕਈ ਪਿੰਡ ਵਾਲਿਆਂ ਦੀ ਜ਼ਮੀਨ ਇੱਕ ਤੋਂ ਦੂਜੇ ਪਾਸੇ ਆ, ਉਹਨਾਂ ਨੂੰ ਵੀ ਹੁਣ ਵੀਹ ਤੋਂ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਣੀ ਜ਼ਮੀਨ ਵਾਹੁਣ ਦੇ ਲਈ ਇੱਥੇ ਆਉਣਾ ਪੈਂਦਾ, ਪਰ ਸਰਕਾਰਾਂ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ। ਇਹ ਵੀ ਜਿਹੜਾ ਪੁਲ ਸੀਗਾ, ਉਹ ਆਮ ਲੋਕਾਂ ਨੇ, ਪਿੰਡ ਵਾਸੀਆਂ ਨੇ ਪਾਈਪਾਂ ਪਾ ਕੇ, ਮਿੱਟੀ ਪਾ ਕੇ ਆਪ ਇਹ ਪੁਲ ਬਣਾਇਆ ਸੀ ਤਾਂ ਕਿ ਇੱਕ ਪਾਸਿਓਂ ਦੂਜੇ ਪਾਸੇ ਜਾਣਾ ਆਸਾਨ ਹੋ ਸਕੇ, ਕਿਉਂਕਿ ਮੇਨ ਰੋਡ ਬੰਦ ਹੋ ਚੁੱਕੀ ਸੀ। ਪਰ ਉਸ ਦੇ ਬਾਵਜੂਦ ਵੀ ਨਾ ਸਰਕਾਰਾਂ ਨੇ ਇਸ ਵੱਲ ਧਿਆਨ ਦਿੱਤਾ, ਨਾ ਪ੍ਰਸ਼ਾਸਨ ਨੇ ਕੋਈ ਧਿਆਨ ਦਿੱਤਾ ਤੇ ਆਖਿਰਕਾਰ ਇਹ ਆਮ ਲੋਕਾਂ ਦਾ ਬਣਿਆ ਹੋਇਆ ਰਸਤਾ, ਪੁਲ, ਉਹ ਵੀ ਟੁੱਟ ਚੁੱਕਿਆ ਤੇ ਇੱਕੋ ਲਾਈਫ ਲਾਈਨ ਸੀ ਜਿਹੜੀ ਉਹ ਖਤਮ ਹੋ ਚੁੱਕੀ ਹੈ। ਤੇ ਹੁਣ ਤੁਸੀਂ ਸੋਚੋ ਕਿ ਜਿਹੜੇ ਸਕੂਲ ਇੱਥੋਂ ਪਾਰ ਜਾਂਦੇ ਸੀ ਉਹ ਕਿਵੇਂ ਜਾਣਗੇ, ਕਿਹੜੇ ਕੰਮ ਤੇ ਜਾਂਦੇ ਸੀ ਉਹ ਕਿਵੇਂ ਜਾਣਗੇ? ਜਾਣਾ ਹੋਵੇਗਾ ਤਾਂ ਵੀਹ ਤੋਂ ਪੱਚੀ ਕਿਲੋਮੀਟਰ ਘੁੰਮ ਕੇ ਉਹਨਾਂ ਨੂੰ ਜਾਣਾ ਪਵੇਗਾ।
ਜੀ ਹਾਂ, ਤੇਪਲਾ ਪਿੰਡ ਨੇੜੇ ਸਥਾਨਕ ਲੋਕਾਂ ਵੱਲੋਂ ਘੱਗਰ ਦਰਿਆ ਤੇ ਆਪਣੇ ਖਰਚੇ ਨਾਲ ਤਿਆਰ ਕੀਤਾ ਗਿਆ ਕੱਚਾ ਪੁਲ ਹੁਣ ਟੁੱਟਣ ਲੱਗ ਪਿਆ, ਜਾਂ ਕਹੀਏ ਕਿ ਟੁੱਟ ਹੀ ਚੁੱਕਿਆ ਹੈ, ਜਿਸ ਦੇ ਚਲਦਿਆਂ ਪੱਚੀ ਤੋਂ ਵੱਧ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਗਿਆ, ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਇਸ ਪੁਲ ਤੇ ਲੱਗੀ ਮਿੱਟੀ ਲਗਾਤਾਰ ਖੁਰ ਰਹੀ ਹੈ, ਜਿਸ ਦੇ ਚਲਦਿਆਂ ਸ਼ੰਭੂ ਤੋਂ ਲੁਧਿਆਣਾ ਤੇ ਲੁਧਿਆਣਾ ਤੋਂ ਅੰਬਾਲਾ ਜਾਣ ਵਾਲੇ ਹੁਣ ਖੱਜਲ ਖੁਆਰ ਹੋ ਰਹੇ ਨੇ। ਨਾਲ ਹੀ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਦਰਿਆ ਦੇ ਦੂਜੇ ਪਾਰ ਹੈ।
ਕਿੰਨੇ ਕੁ ਪਿੰਡਾਂ ਨੂੰ ਇਹ ਆਪਸ ਵਿੱਚ ਇੱਥੇ ਜੋੜਦਾ ਹੈ ਪਿੰਡ?
ਇਹ ਕਮ ਤੇ ਕਮ ਵੀ ਪੱਚੀ ਤੀਹ ਪਿੰਡੇ ਹੈ। ਪਿੰਡ ਉਹਨਾਂ ਅਲੱਗ ਅਲੱਗ ਵਾਲੇ ਵੀਹ ਪੱਚੀ ਹੈ, ਬਾਕੀ ਬਾਹਰ ਤੇ ਦੁਨੀਆ ਜਿਹੜੀ ਕਿਸੇ ਨੂੰ ਲੁਧਿਆਣਾ ਜਾਣਾ, ਕਿਸੇ ਨੂੰ ਦਿੱਲੀ ਜਾਣਾ, ਉਹ ਵੀ ਬਹੁਤ ਪਰੇਸ਼ਾਨ ਆ। ਬਈ ਤੋਂ ਪਾਈਪਾਂ ਕੇ ਉੱਪਰੋਂ ਜਾ ਰਹੇ ਜੀ, ਇੱਧਰ ਪਾਣੀ ਆ ਗਿਆ ਫਿਰ ਛੁੱਟੀ ਹੈ।
ਫਿਰ ਖਤਰਾ ਤਾਂ ਹੈ ਨਾ ਬੱਚਿਆਂ ਲਈ, ਛੋਟੇ ਬੱਚੇ।
ਹਾਂ, ਬੱਚਿਆਂ ਵਾਸਤੇ ਖਤਰਾ ਹੈ ਜੀ, ਸਕੂਲ ਮੱਧੇ ਬੱਚੇ ਜਾ ਨਹੀਂ ਰਹੇ ਸੀ ਕਰ।
ਇੱਧਰ ਤੇ ਉੱਧਰ ਜਾਣੇ ਮਾ, ਖੇਤਾਂ ਮਾ ਪਰੇਸ਼ਾਨ ਹੋਣੇ ਮਾ, ਰੋਟੀ ਪਾਣੀ ਲੈ ਜਾਣੇ ਮਾ, ਅਗਰ ਆਵਾਜਾਈ ਮਾ ਬਿਲਕੁਲ ਹੀ ਦਿੱਕਤ ਹੈ ਜੀ। ਕੋਈ ਖੇਤ ਮਾ ਨਹੀਂ ਜਾ ਸਕਦਾ ਕੋਈ, ਸਭ ਘਰਾਂ ਬੈਠੇ। ਕਿਸੇ ਨੇ ਪਨੀਰ ਲੈ ਜਾਣੀ, ਮਜ਼ਦੂਰ ਗਏ ਇੱਧਰ ਕੇ ਉੱਧਰ ਨਹੀਂ ਜਾ ਸਕਦੇ। ਹੱਦ ਸੇ ਜ਼ਿਆਦਾ ਦਿੱਕਤ ਹੈ ਜੀ।
ਇਹ ਵੀ ਪੁਲ ਆਪੇ ਤਿਆਰ ਕੀਤਾ ਸੀ? ਆਪੇ ਬਣਾਇਆ, ਆਪੇ ਤਿਆਰ ਕੀਤਾ ਸੀ।
ਆਪੇ ਤਿਆਰ ਕੀਤਾ ਸੀ ਜੀ। ਹਾਂਜੀ।
ਹੁਣ ਇਹ ਟੁੱਟਣ ਤੋਂ ਬਾਅਦ ਬਿਲਕੁਲ ਰੁਕ ਗਏ ਹੋ, ਕੋਈ ਪ੍ਰਸ਼ਾਸਨ ਨੂੰ ਗੱਲਬਾਤ ਨਹੀਂ ਕੀਤੀ ਕਿਸੇ ਨੇ ਕੁਛ ਨਹੀਂ ਆਇਆ
प्रशासन खुद पुलिस वाले आके और डंडा खाया, क्यों बनाया पुल का नु यहाँ डूब के मर जाएगा, हो जाऊगा हो जाऊगा, रास्ता कोई है नहीं तो क्या करेगा मजदूर आदमी।
ਤੇਪਲੇ ਨੂੰ ਚੱਲ ਰਹੀ ਸੀ ਸਾਰੀ ਟ੍ਰੈਫਿਕ, ਜਿਤਨੀ ਵੀ ਦੀ ਬੱਸਾਂ ਵੀ, ਗੱਡੀਆਂ ਵੀ, ਸਭ ਚਲੀ ਉਰੇ ਨੂੰ ਜੀ।
ਇਸੇ ਪੁਲ ਤੇ?
ਹਾਂ ਜੀ, ਇਸੀ ਨੂੰ ਚੱਲੀ ਜੀ। ਜਾਮ ਰਿਹਾ ਕਈ ਵਾਰ, ਬੱਚਿਆਂ ਨੇ ਖੁਲਵਾਇਆ ਪਿੰਡ ਮਤੇ ਹੈਗਾ ਜਾਮ। ਸ਼ੰਭੂ ਬੈਰੀਅਰ ਤੇ ਜੀ ਜ਼ਿਮੀਂਦਾਰਾਂ ਨੇ ਧਰਨਾ ਲਾਇਆ ਹੋਇਆ ਸੀ, ਉਹ ਉੱਥੇ ਕਾ ਉਸ ਕਰ ਕਾਰਨ ਇਹ ਸ਼ੋਰਟਕੱਟ ਰਸਤਾ ਸੀ, ਅਸੀਂ ਵਹਾਂ ਪਹਿਰਾ ਦਿੰਦੇ ਰਾਤ ਨੂੰ, ਕੋਈ ਆ ਕੇ ਉਰੇ ਫਸ ਨਾ ਜਾਵੇ, ਕੋਈ ਘਟਨਾ ਨਾ ਹੋ ਜਾਏ, ਇਸ ਕਰਕੇ ਜੀ ਅਸੀਂ ਮੋੜਦੇ ਰਹਿੰਦੇ ਹਾਂ। ਆ ਬਾਰਾਂ ਬਾਰਾਂ ਤੱਕ ਬੈਠੇ ਹਾਂ ਅਸੀਂ ਇਸੀ ਚੱਕਰ 'ਚ। ਮੋਟਰਸਾਈਕਲ ਆਉਂਦੇ ਕਈ ਵਾਰ ਮੈਂ ਸਾਨੂੰ ਪੁੱਛਦੇ ਵੀ ਨਹੀਂ, ਸਿੱਧੇ ਹੀ ਡਾਇਰੈਕਟ ਆ ਜਾਂਦੇ ਆ। ਹਮ ਰੁੱਕੇ ਮਾਰ ਮਾਰ ਕੇ ਬੁਲਾਉਂਦੇ ਉਹਨੂੰ ਵਾਪਸ, ਘਟਨਾ ਨਾ ਘਟ ਜੇ।
ਵੀ ਕੋਈ ਘਟਨਾ ਨਾ ਵਾਪਰੇ।
ਫਿਰ ਉਹ ਹੋਰ ਰਸਤੇ ਦੱਸਦੇ ਜੀ ਉਹਨਾਂ ਨੂੰ, ਬੜੇ ਮੇਨ ਰਸਤੇ ਆ, ਫਿਰ ਉੱਧਰ ਭੇਜਦੇ ਉਹਨਾਂ ਨੂੰ।
ਹੁਣ ਤੁਹਾਨੂੰ ਲੱਗ ਰਿਹਾ ਹੋਣਾ ਹੈ ਕਿ ਪ੍ਰਸ਼ਾਸਨ ਜ਼ਰੂਰ ਅਜਿਹੇ 'ਚ ਪਿੰਡ ਵਾਲਿਆਂ ਦੀ ਮਦਦ ਦੇ ਲਈ ਅੱਗੇ ਆਇਆ ਹੋਣਾ ਹੈ, ਇਹਨਾਂ ਦਾ ਸਹਾਰਾ ਬਣਿਆ ਹੋਣਾ ਹੈ, ਪ੍ਰਸ਼ਾਸਨ ਨੇ ਇਹਨਾਂ ਦੀ ਸਾਰ ਲਈ ਹੋਣੀ ਹੈ, ਪਰ ਨਾ ਨਾ, ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਮਦਦ ਤਾਂ ਕੀ ਕਰਨੀ ਸੀ, ਉਲਟਾ ਉਹਨਾਂ ਖਿਲਾਫ ਕਾਰਵਾਈ ਦੀਆਂ ਤਿਆਰੀਆਂ ਹੋ ਰਹੀਆਂ ਨੇ। ਲੋਕ ਕਹਿ ਰਹੇ ਨੇ ਕਿ ਨਾ ਹਾਲ ਪੁੱਛਣ ਕੋਈ ਮੰਤਰੀ ਆਇਆ, ਨਾ ਐਮਐਲਏ, ਹੁਣ ਦੱਸੋ ਸਾਡੇ ਕੀ ਹੀ ਰਹਿ ਗਿਆ ਪੱਲੇ।
ਤਾਂ ਤੰਗ ਆ ਬਹੁਤ, ਖੇਤੀ ਕਰ ਲੈ ਪਰਲੇ ਪਾਰ ਖੇਤੀ ਕਰਾਂ ਜੀ, ਜ਼ਮੀਨਾਂ ਪਾਣਾ ਜਾਣਾ ਔਖਾ ਸਰ। ਸਰਕਾਰ ਨੂੰ ਇਸਕੇ ਬਾਰੇ ਮੈਂ ਸੋਚਣਾ ਚਾਹੀਏ ਸਰ। ਸਰਕਾਰ ਵੋਟਾਂ ਲੈ ਕੇ ਚਲੇ ਜਾ, ਮੁੜ ਕੇ ਆਂਦੀ ਨਹੀਂ ਦੇਖਣ ਮਾਨੂੰ। ਮਾਨ ਨੇ ਆਪਣੇ ਪੈਸੇ ਪੱਲੇ ਲਗਾ ਪੁਲ ਲਾਇਆ ਤਾ ਜੀ, ਸਰਕਾਰਾਂ ਨੇ ਫਿਰ ਹੀ ਮਾਨੂੰ ਤੰਗ ਕਰਿਆ ਬਹੁਤ ਪੁਲ ਕੇ ਬਾਰੇ ਮਾ ਵੀ ਕਿਉਂ ਲਾਇਆ ਥਾਨੇ ਪੁਲ ਉਰਾ। ਸਰਕਾਰ ਨੂੰ ਇਸਕੇ ਬਾਰੇ ਮੈਂ ਸੋਚਣਾ ਚਾਹੀਏ ਸਰ ਹਮਾਰੇ ਬਾਰੇ ਮਾ।
क्या करा, प्रशासन ਦੀ ਅੱਖਾਂ ਮਿਚ ਰਹੀਆਂ ਔਰ ਅਸੀਂ ਕੋਈ ਆਂਦਾ ਨਹੀਂ ਹੈ। ਵੋਟਾਂ ਕੇ ਟਾਈਮ ਆਵਾਂ ਆ, ਇਹ ਪੁਲ ਬਣਾ ਦੇਂਗੇ, ਸਾਰਾ ਉਹ ਕਰ ਦੇਂਗੇ, ਕੋਈ ਉਰਾ ਮੁੜ ਕੇ ਦੁਬਾਰਾ ਆਂਦਾ ਨਹੀਂ ਵੋਟਾਂ ਪਵਾ ਕਾ ਕੋਈ। ਬਸ ਇਹ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਆਪਣੇ ਆਪ ਬਣਾਇਆ ਥਾ। इसमें भी दिक्कत आ रही है, इसमें भी दरखास्तां दे रही है। नहरी महकमे ने कहा हमारी परमिशन के बगैर क्यों लगाया है।
ਤੁਸੀਂ ਆਏ ਹੋ, ਪਾਰ ਕਰ ਰਹੇ ਹੋ, ਹੁਣ ਹੋ ਜੂ ਪਾਰ ਇੱਥੋਂ?
ਹਾਂਜੀ, ਨਾ ਜੀ, ਬਹੁਤ ਮੁਸ਼ਕਿਲ ਹੋਈ ਪੜੀ ਆ ਜੀ। ਇਹ ਤੋਂ ਬਹੁਤ ਦੂਰ ਨੂੰ ਘੁੰਮ ਕੇ ਜਾਣਾ ਪੜੇਗਾ ਜੀ। ਇੱਧਰ ਨੂੰ ਤਾਂ ਅੰਬਾਲਾ ਦੇਖਣਾ ਮੁਸ਼ਕਿਲ ਹੋਆ ਜੀ।
ਪਹਿਲਾਂ ਇੱਧਰੋਂ ਕਿੰਨਾ ਕੁ ਟਾਈਮ ਲੱਗਦਾ ਸੀ ਅੰਬਾਲੇ ਪਹੁੰਚਣ ਨੂੰ?
ਇੱਧਰ ਜਾਣੇ ਨੂੰ ਥੋੜ੍ਹਾ ਟਾਈਮ ਲਗਾ, ਵੀਹ ਕੁ ਮਿੰਟ, ਇਹ ਅੱਧਾ ਘੰਟਾ ਲਗਾਗਾ ਜੀ ਪਰੇ ਨੂੰ ਜਾਣੇ ਮਾ। ਬਹੁਤ ਮੁਸ਼ਕਿਲ ਹੋ ਰਹੀ ਹੈ ਜੀ, ਇਹ ਦੇਖਣੀ ਚਾਹੀਏ ਸਰਕਾਰ ਨੂੰ।
ਹਾਲਾਂਕਿ ਜਦ ਇਹਨਾਂ ਹਾਲਾਤਾਂ ਬਾਰੇ ਪਿੰਡ ਵਾਲਿਆਂ ਨੂੰ ਪੇਸ਼ ਆ ਰਹੀਆਂ ਪਰੇਸ਼ਾਨੀਆਂ ਤੇ ਪਿੰਡ ਵਾਲਿਆਂ ਵੱਲੋਂ ਲਾਏ ਜਾ ਰਹੇ ਇਲਜ਼ਾਮਾਂ ਬਾਰੇ ਸਾਡੇ ਸਹਿਯੋਗੀ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਸਾਡੇ ਸਹਿਯੋਗੀ ਦਾ ਰਾਬਤਾ ਕਾਇਮ ਨਹੀਂ ਹੋ ਸਕਿਆ। ਪਰ ਉਮੀਦ ਇਹੀ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਇਹਨਾਂ ਲੋਕਾਂ ਦੀ ਸਮੱਸਿਆ ਵੱਲ ਧਿਆਨ ਜ਼ਰੂਰ ਦੇਵੇਗਾ। ਜਦ ਤੱਕ ਹਾਈਵੇ ਤੇ ਆਵਾਜਾਈ ਬਹਾਲ ਨਹੀਂ ਹੁੰਦੀ, ਉਦੋਂ ਤੱਕ ਲੋਕਾਂ ਦਾ ਸਹਾਰਾ ਬਣੇ ਇਸ ਪੁਲ ਨੂੰ ਹੋਰ ਜ਼ਿਆਦਾ ਟੁੱਟਣੋਂ ਜ਼ਰੂਰ ਬਚਾਵੇਗਾ। Bureau report, P T C news.
ਟੁੱਟਣ ਦੇ ਨਾਲ ਸਾਰੀਆਂ ਉਮੀਦਾਂ ਟੁੱਟ ਚੁੱਕੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਆ ਜਿਹੜੀ ਉਹ ਕਦ ਇਹਨਾਂ ਦੀ ਸੁਣਦੀ ਆ, ਕਦ ਇਹਨਾਂ ਦੇ ਬੱਚੇ ਸਕੂਲ ਜਾ ਪਾਉਣਗੇ ਜਾਂ ਫਿਰ ਜਦ ਜਿਹੜੇ ਆਮ ਲੋਕ ਰਸਤਾ ਇਹ ਅਪਣਾਉਂਦੇ ਸੀ ਲੁਧਿਆਣੇ ਤੋਂ ਅੰਬਾਲਾ ਜਾਣ ਵਾਲੇ, ਉਹ ਕਦ ਅਪਣਾ ਪਾਉਣਗੇ। ਹੁਣ ਸਰਕਾਰ ਦੇ ਉੱਤੇ ਆ ਕਿ ਕਦ ਸੁਣਵਾਈ ਹੁੰਦੀ ਆ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Shambhu.